ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਉਨਾਹਠ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਸੱਠ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰਦੇ ਹਨ, ਜੋ ਪਾਥਰ ਕੋ ਕਹਤੇ ਦੇਵ, ਕਿ ਜੋ ਮਨੁੱਖ ਪੱਥਰ ਦੀ ਮੂਰਤੀ ਨੂੰ ਰੱਬ ਆਖਦੇ ਹਨ, ਤਾ ਕੀ ਬਿਰਥਾ ਹੋਵੈ ਸੇਵ, ਉਹਨਾਂ ਦੀ ਕੀਤੀ ਸੇਵਾ ਵਿਅਰਥ ਜਾਂਦੀ ਹੈ। ਜੋ ਪਾਥਰ ਕੀ ਪਾਈ ਪਾਏ, ਜੋ ਮਨੁੱਖ ਪੱਥਰ ਦੀ ਮੂਰਤੀ ਦੇ ਪੈਰੀਂ ਪੈਂਦੇ ਹਨ, ਤਿਸ ਕੀ ਘਾਲ ਅਜਾਈਂ ਜਾਏ, ਉਹਨਾਂ ਦੀ ਮਿਹਨਤ ਅਜਾਈਂ ਚਲੀ ਜਾਂਦੀ ਹੈ। ਠਾਕੁਰ ਹਮਰਾ ਸਦ ਬੋਲੰਤਾ, ਸਾਡਾ ਠਾਕੁਰ ਸਦਾ ਬੋਲਦਾ ਹੈ। ਸਰਬ ਜੀਆਂ ਕੋ ਪ੍ਰਭ ਦਾਨ ਦੇਤਾ ਰਹਾਉ, ਉਹ ਪ੍ਰਭੂ ਪ੍ਰਮਾਤਮਾ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਰਹਾਉ। ਅੰਤਰ ਦਿਓ ਨ ਜਾਣੈ ਅੰਧ, ਅੰਨ੍ਹਾ ਮੂਰਖ ਆਪਣੇ ਅੰਦਰ ਵਸਦੇ ਰੱਬ ਨੂੰ ਨਹੀਂ ਪਛਾਣਦਾ। ਭਰਮ ਕਾ ਮੋਹਿਆ ਪਾਵੈ ਫੰਦ, ਭਰਮ ਦਾ ਮਾਰਿਆ ਹੋਇਆ ਹੋਰ ਹੋਰ ਜਾਲ ਵਿਛਾਉਂਦਾ ਰਹਿੰਦਾ ਹੈ। ਨਾ ਪਾਥਰ ਬੋਲੇ ਨਾ ਕਿਛ ਦੇ, ਇਹ ਪੱਥਰ ਨਾ ਬੋਲਦਾ ਹੈ ਨਾ ਕੁਝ ਦੇ ਸਕਦਾ ਹੈ। ਫੋਕਟ ਕਰਮ ਨਿਫਲ ਹੈ ਸੇਵ, ਇਸ ਨੂੰ ਇਸ਼ਨਾਨ ਕਰਾਉਣ ਤੇ ਭੋਗ ਆਦਿ ਕਰਵਾਉਣ ਦੇ ਸਾਰੇ ਕੰਮ ਵਿਅਰਥ ਹਨ, ਇਸ ਦੀ ਸੇਵਾ ਵਿੱਚੋਂ ਕੋਈ ਫਲ ਨਹੀਂ ਮਿਲਦਾ। ਗੁਰੂ ਅਰਜਨ ਪਾਤਸ਼ਾਹ ਉਸ ਵੇਲੇ ਦੀ ਗੱਲ ਕਰ ਰਹੇ ਹਨ ਜਦੋਂ ਪੰਡਤਾਂ ਨੇ ਪਖੰਡ ਬਣਾ ਲਿਆ ਸੀ ਤੇ ਭੋਲੇ ਭਾਲੇ ਲੋਕਾਂ ਨੂੰ ਐਵੇਂ ਹੀ ਡਰਾਵੇ ਦੇ ਕੇ ਠੱਗਦੇ ਰਹਿੰਦੇ ਸੀ। ਫਿਰ ਗੁਰੂ ਜੀ ਨੇ ਆਪਣੀ ਬਾਣੀ ਵਿੱਚ ਇਉਂ ਉਚਾਰਨ ਕੀਤਾ ਸੀ ਕਿ ਇਹਨਾਂ ਪੰਡਤਾਂ ਤੋਂ ਡਰਨ ਦੀ ਲੋੜ ਨਹੀਂ, ਇਹ ਕੁਝ ਨਹੀਂ ਕਰ ਸਕਦੇ। ਜੇ ਮਿਰਤਕ ਕੋ ਚੰਦਨ ਚੜਾਵੈ, ਜੇ ਕੋਈ ਮਨੁੱਖ ਮੁਰਦੇ ਨੂੰ ਚੰਦਨ ਰਗੜ ਕੇ ਲਾ ਦੇਵੇ, ਉਸ ਤੇ ਕਹੋ ਕਵਨ ਫਲ ਪਾਵੈ, ਉਸ ਮੁਰਦੇ ਨੂੰ ਕੋਈ ਇਸ ਸੇਵਾ ਦਾ ਫਲ ਨਹੀਂ ਮਿਲ ਸਕਦਾ। ਜੇ ਮਿਰਤਕ ਕੋ ਬਿਸ਼ਟਾ ਮਾਹੇ ਰੁਲਾਈ, ਤੇ ਜੇ ਕੋਈ ਮੁਰਦੇ ਨੂੰ ਗੰਦ ਵਿੱਚ ਰੋਲ ਦੇਵੇ, ਤਾ ਮਿਰਤਕ ਕਾ ਕਿਆ ਘਟ ਜਾਈ, ਤਾਂ ਵੀ ਉਸ ਮੁਰਦੇ ਦਾ ਕੋਈ ਵਿਗਾੜ ਨਹੀਂ ਸਕਦਾ ਕੁਝ ਵੀ, ਨਾ ਹੀ ਕੁਝ ਵਿਗੜ ਸਕਦਾ ਹੈ। ਕਹਿਤ ਕਬੀਰ ਹੋ ਕਰੋ ਕਹੋ ਪੁਕਾਰ, ਕਹਿਤ ਕਬੀਰ ਹੋ ਕਹੋ ਪੁਕਾਰ। ਕਬੀਰ ਆਖਦਾ ਹੈ ਕਿ ਮੈਂ ਪੁਕਾਰ ਪੁਕਾਰ ਕੇ ਆਖਦਾ ਹਾਂ। ਸਮਝ ਦੇਖ ਸਾਕਤ ਗਾਵਾਰ। ਹੇ ਰੱਬ ਨਾਲੋਂ ਟੁੱਟੇ ਹੋਏ ਮੂਰਖ ਬੰਦੇ, ਸਮਝ ਕੇ ਵੇਖ। ਦੂਜੈ ਭਾਏ ਬਹੁਤ ਘਰ ਗਾਲੇ, ਕਿ ਰੱਬ ਨੂੰ ਛੱਡ ਕੇ ਹੋਰ ਹੋਰ ਵਿੱਚ ਪਿਆਰ ਪਾ ਕੇ ਬਥੇਰੇ ਜੀਵ ਤਬਾਹ ਹੋ ਗਏ। ਰਾਮ ਭਗਤ ਹੈ ਸਦਾ ਸੁਖਾਲੇ। ਸਦਾ ਸੁਖੀ ਜੀਵਨ ਵਾਲੇ ਸਿਰਫ ਉਹੀ ਹਨ ਜੋ ਪ੍ਰਭੂ ਪਰਮਾਤਮਾ ਦੀ ਭਗਤੀ ਕਰਦੇ ਹਨ, ਜੋ ਪਰਮਾਤਮਾ ਦੇ ਭਗਤ ਹਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਜਿੰਨੇ ਮਰਜ਼ੀ ਬੰਦਾ ਪਾਪੜ ਵੇਲ ਲਏ, ਇਹ ਦੁਨਿਆਵੀ ਪਦਾਰਥਾਂ ਵਿੱਚੋਂ ਸੁੱਖ ਨਹੀਂ ਮਿਲ ਸਕਦਾ। ਸੁੱਖ ਕਿਸ ਵਿੱਚ ਹੈ? ਸੁੱਖ ਹੈ ਪਰਮਾਤਮਾ ਦੇ ਨਾਮ ਵਿੱਚ, ਤੇ ਨਾਮ ਬੰਦਾ ਜਪਦਾ ਨਹੀਂ, ਇਸ ਕਰਕੇ ਬੰਦਾ ਦੁਖੀ ਹੁੰਦਾ ਹੈ। ਜਲ ਮੈਂ ਮੀਨ ਮਾਇਆ ਕੇ ਬੇਦੇ। ਪਾਣੀ ਵਿੱਚ ਰਹਿਣ ਵਾਲੀਆਂ ਮਛਲੀਆਂ ਮਾਇਆ ਵਿੱਚ ਵਿਝੀਆਂ ਪਈਆਂ ਹਨ। ਦੀਪਕ ਪਤੰਗ ਮਾਇਆ ਕੇ ਛੇਦੇ। ਦੀਵਿਆਂ ਉੱਤੇ ਸੜਨ ਵਾਲੇ ਭੰਬਟ ਪਤੰਗੇ ਮਾਇਆ ਵਿੱਚ ਪਰੋਤੇ ਹੋਏ ਹਨ। ਕਾਮ ਮਾਇਆ ਕੁੰਚਰ ਕੋ ਵਿਆਪੈ। ਕਾਮ ਵਾਸ਼ਨਾ ਰੂਪ ਮਾਇਆ ਹਾਥੀ ਉੱਤੇ ਦਬਾਓ ਪਾਉਂਦੀ ਹੈ। ਭਿਅੰਗਮ ਭਿਰੰਗ ਮਾਇਆ ਮਹਿ ਖਾਪੇ। ਸੱਪ ਤੇ ਭੌਰੇ ਵੀ ਮਾਇਆ ਵਿੱਚ ਦੁਖੀ ਹੋ ਰਹੇ ਹਨ। ਮਾਇਆ ਐਸੀ ਮੋਹਨੀ ਭਾਈ। ਇਹ ਮਾਇਆ ਇਤਨੀ ਬਲਵਾਨ ਹੈ, ਬਲ ਵਾਲੀ ਹੈ, ਮੋਹਣ ਵਾਲੀ ਹੈ। ਜੇਤੇ ਜੀ ਤੇਤੇ ਡਹਿਕਾਈ ਰਹਾਉ। ਇਤਨੀ ਬਲ ਵਾਲੀ ਮਾਇਆ ਹੈ ਕਿ ਜਿਤਨੇ ਵੀ ਜੀਵ ਜਗਤ ਵਿੱਚ ਹਨ, ਸਭ ਨੂੰ ਡੁਲਾ ਦਿੰਦੀ ਹੈ। ਰਹਾਉ। ਪੰਖੀ ਮ੍ਰਿਗ ਮਾਇਆ ਮਹਿ ਰਾਤੇ। ਪੰਖੀ ਪੰਛੀ ਮ੍ਰਿਗ ਮਾਇਆ ਮਹਿ ਰਾਤੇ। ਪੰਛੀ ਜੰਗਲ ਦੇ ਪਸ਼ੂ ਸਭ ਮਾਇਆ ਵਿੱਚ ਰੰਗੇ ਪਏ ਹਨ। ਸਾਕਰ ਮਾਖੀ ਅਧਿਕ ਸੰਤਾਪੇ। ਸ਼ੱਕਰ ਰੂਪ ਮਾਇਆ ਮੱਖੀ ਨੂੰ ਬੜਾ ਦੁਖੀ ਕਰ ਰਹੀ ਹੈ।
ਤੁਰੇ ਉਸ਼ਟ ਮਾਇਆ ਮਹਿ ਭੇਲਾ। ਘੋੜੇ ਊਂਠ ਸਭ ਮਾਇਆ ਵਿੱਚ ਫਸੇ ਪਏ ਹਨ। ਸਿੱਧ ਚੌਰਾਸੀ ਮਾਇਆ ਮਹਿ ਖੇਲਾ। ਚੌਰਾਸੀ ਸਿੱਧ ਵੀ ਮਾਇਆ ਵਿੱਚ ਖੇਡ ਰਹੇ ਹਨ। ਛੇ ਜਤੀ ਮਾਇਆ ਕੇ ਬੰਦਾ। ਜਤੀ ਵੀ ਮਾਇਆ ਦੇ ਹੀ ਗੁਲਾਮ ਹਨ। ਨਵੈ ਨਾਥ ਸੂਰਜ ਅਰ ਚੰਦਾ। ਨੌ ਨਾਥ ਸੂਰਜ ਦੇਵਤਾ ਅਤੇ ਚੰਦਰਮਾ ਦੇਵਤਾ। ਤਪੇ ਤਪੀਸਰ ਤਪੇ ਰਖੀਸਰ ਮਾਇਆ ਮੈਂ ਸੂਤਾ। ਵੱਡੇ ਵੱਡੇ ਤਪੀ ਤੇ ਰਿਸ਼ੀ ਮੁਨੀ ਸਭ ਮਾਇਆ ਵਿੱਚ ਸੁੱਤੇ ਪਏ ਹਨ। ਮਾਇਆ ਮਹਿ ਕਾਲ ਅਰ ਪੰਚ ਦੂਤਾ। ਮੌਤ ਦਾ ਸਹਿਮ ਤੇ ਪੰਜੇ ਵਿਕਾਰ ਵੀ ਮਾਇਆ ਵਿੱਚ ਹੀ ਜੀਵਾਂ ਨੂੰ ਵਿਆਪਦੇ ਹਨ। ਸੁਆਨ ਸਿਆਲ ਮਾਇਆ ਮਹਿ ਰਾਤਾ। ਕੁੱਤੇ, ਗਿੱਦੜ, ਬਾਂਦਰ, ਚਿਤਰੇ, ਸ਼ੇਰ ਸਭ ਜਾਨਵਰ ਮਾਇਆ ਵਿੱਚ ਰੰਗੇ ਪਏ ਹਨ। ਬੰਤਰ ਚੀਤੇ ਅਰ ਸਿੰਘਾਤਾ। ਬਾਂਦਰ, ਚਿਤਰੇ, ਸ਼ੇਰ ਸਭ ਮਾਇਆ ਵਿੱਚ ਉਲਝੇ ਪਏ ਹਨ। ਮਾਂਜਾਰ ਗਾਡਰ ਅਰ ਲੂੰਬਰਾ। ਬਿੱਲੇ, ਭੇਡਾਂ, ਲੂੰਬੜ। ਗੁਰੂ ਜੀ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿੰਨੇ ਹੀ ਜਾਨਵਰ ਦੱਸੇ ਹਨ, ਜਿੰਨੇ ਵੀ ਸੰਸਾਰ ਤੇ ਹਨ ਜੀਵ ਜੰਤੂ, ਕਹਿੰਦੇ ਸਭ ਮਾਇਆ ਵਿੱਚ ਹੀ ਗਰਕ ਹੋਏ ਪਏ ਹਨ। ਬਿਰਖ ਮੂਲ ਮਾਇਆ ਮਹਿ ਪਰਾ। ਰੁੱਖ ਕੰਦ ਮੂਲ ਸਭ ਮਾਇਆ ਦੇ ਅਧੀਨ ਹਨ। ਮਾਇਆ ਅੰਤਰ ਤੀਨੇ ਦੇਵ। ਦੇਵਤੇ ਵੀ ਮਾਇਆ ਦੇ ਮੋਹ ਵਿੱਚ ਭਿੱਜੇ ਹੋਏ ਹਨ। ਸਾਗਰ ਇੰਦਰਾ ਅਰ ਧਰਤੇਵ। ਸਮੁੰਦਰ, ਸਵਰਗ, ਧਰਤੀ, ਇਹਨਾਂ ਸਭਨਾਂ ਦੇ ਜੀਵ ਮਾਇਆ ਵਿੱਚ ਹੀ ਹਨ। ਬਹੁਤ ਗ੍ਰਸੇ ਪਏ ਹਨ ਮਾਇਆ ਵਿੱਚ, ਤੇ ਮਾਇਆ ਇਹਨਾਂ ਨੂੰ ਰੱਬ ਵਾਲੇ ਪਾਸੇ ਨਹੀਂ ਜੁੜਨ ਦਿੰਦੀ। ਉਹ ਤੇ ਕੋਈ ਭਲਾ ਪੁਰਸ਼ ਕਰੋੜਾਂ ਚੋਂ ਇੱਕ ਹੀ ਹੈ ਜਿਹੜਾ ਮਾਇਆ ਦੇ ਪ੍ਰਭਾਵ ਤੋਂ ਬਚ ਕੇ ਪਰਮਾਤਮਾ ਦਾ ਨਾਮ ਜਪਦਾ ਹੈ। ਕੋਟਨ ਮੈਂ ਨਾਨਕ ਕਉ ਨਾਰਾਇਣ ਜੇ ਚੀਤ। ਨਹੀਂ ਤਾਂ ਮਾਇਆ ਬੜੀ ਪਰਬਲ ਹੈ, ਸਾਰਿਆਂ ਤੇ ਆਪਣਾ ਜ਼ੋਰ ਪਾਉਂਦੀ ਹੈ, ਭਾਵੇਂ ਕੋਈ ਜੀਵ ਜੰਤੂ ਜਾਨਵਰ ਹਨ ਤੇ ਭਾਵੇਂ ਇਨਸਾਨ ਹਨ। ਕਹਿ ਕਬੀਰ ਜਿਸ ਉਦਰ ਤਿਸ ਮਾਇਆ।
ਕਬੀਰ ਆਖਦਾ ਹੈ ਕਿ ਮੁੱਕਦੀ ਗੱਲ ਇਹ ਹੈ ਕਿ ਜਿਸ ਨੂੰ ਢਿੱਡ ਲੱਗਾ ਹੋਇਆ ਹੈ, ਉਸ ਨੂੰ ਭਾਵ ਹਰੇਕ ਜੀਵ ਨੂੰ ਮਾਇਆ ਵਿਆਪ ਰਹੀ ਹੈ। ਤਬ ਛੂਟੇ ਜਬ ਸਾਧੂ ਪਾਇਆ। ਜਦੋਂ ਗੁਰੂ ਮਿਲੇ ਤਦੋਂ ਹੀ ਜੀਵ ਮਾਇਆ ਦੇ ਪ੍ਰਭਾਵ ਤੋਂ ਬਚਦਾ ਹੈ। ਜਬ ਲਗ ਮੇਰੀ ਮੇਰੀ ਕਰੈ। ਜਦ ਤੱਕ ਮਨੁੱਖ ਪਰਮਾ ਮਮਤਾ ਦੇ ਗੇੜ ਵਿੱਚ ਰਹਿੰਦਾ ਹੈ, ਮੇਰੀ ਮੇਰੀ ਕਰਦਾ ਰਹਿੰਦਾ ਹੈ। ਤਬ ਲਗ ਕਾਜ ਏਕ ਨਹੀਂ ਸਰੈ। ਤਦੋਂ ਤੱਕ ਇਸ ਦਾ ਆਤਮਿਕ ਜੀਵਨ ਦਾ ਇੱਕ ਕੰਮ ਵੀ ਨਹੀਂ ਸੌਰਦਾ। ਜਬ ਮੇਰੀ ਮੇਰੀ ਮਿਟ ਜਾਏ। ਜਦੋਂ ਇਸ ਦੀ ਮਮਤਾ ਮਿਟ ਜਾਂਦੀ ਹੈ, ਮੇਰੀ ਮੇਰੀ ਕਰਨੋਂ ਜੀਵ ਹਟ ਜਾਂਦਾ ਹੈ। ਤਬ ਪ੍ਰਭ ਕਾਜ ਸਵਾਰਹਿ ਆਏ। ਤਦੋਂ ਪ੍ਰਭੂ ਜੀ ਪਰਮਾਤਮਾ ਜੀ ਇਸ ਦੇ ਹਿਰਦੇ ਵਿੱਚ ਵਸ ਕੇ ਜੀਵਨ ਮਨੋਰਥ ਪੂਰਾ ਕਰ ਦਿੰਦੇ ਹਨ। ਐਸਾ ਗਿਆਨ ਵਿਚਾਰ ਮਨਾ। ਹੇ ਮਨ, ਕੋਈ ਅਜਿਹੀ ਉੱਚੀ ਸਮਝ ਦੀ ਗੱਲ ਸੋਚ ਜਿਸ ਨਾਲ ਤੂੰ ਸਿਮਰਨ ਵੱਲ ਪਰਤ ਸਕੇ। ਹਰ ਕੀ ਨਾ ਸਿਮਰਹੁ ਦੁਖ ਭੰਜਨਾ। ਰਹਾਉ। ਹੇ ਮੇਰੇ ਮਨ, ਸਭ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਭੂ ਨੂੰ ਕਿਉਂ ਨਹੀਂ ਸਿਮਰਦਾ? ਰਹਾਉ। ਜਬ ਲਗ ਸਿੰਘ ਰਹੈ ਬਨ ਮਾਹੇ। ਜਦ ਤਾਈਂ ਇਸ ਹਿਰਦੇ ਰੂਪ ਜੰਗਲ ਵਿੱਚ ਅਹੰਕਾਰ ਸ਼ੇਰ ਰਹਿੰਦਾ ਹੈ। ਤਬ ਲਗ ਬਨ ਫੂਲੈ ਹੀ ਨਾਹੇ। ਤਦੋਂ ਤਾਈਂ ਇਹ ਹਿਰਦਾ ਫੁਲਵਾੜੀ ਫੁੱਲਦੀ ਨਹੀਂ, ਹਿਰਦੇ ਵਿੱਚ ਕੋਮਲ ਗੁਣ ਉਘੜਦੇ ਨਹੀਂ। ਜਬ ਹੀ ਸਿਆਰ ਸਿੰਘ ਕੋ ਖਾਏ। ਪਰ ਜਦੋਂ ਨਿਮਰਤਾ ਰੂਪ ਗਿੱਦੜ ਅਹੰਕਾਰ ਸ਼ੇਰ ਨੂੰ ਖਾ ਜਾਂਦਾ ਹੈ, ਫੂਲ ਰਹੀ ਸਗਲੀ ਬਨ ਰਾਏ। ਤਾਂ ਹਿਰਦੇ ਦੀ ਸਾਰੀ ਬਨਸਪਤੀ ਨੂੰ ਫੁੱਲ ਲੱਗ ਪੈਂਦੇ ਹਨ। ਜੀਤੋ ਬੂਢੈ ਹਾਰੋ ਤਿਰੈ। ਜੋ ਮਨੁੱਖ ਕਿਸੇ ਮਾਣ ਵਿੱਚ ਆ ਕੇ ਇਹ ਸਮਝਦਾ ਹੈ ਕਿ ਮੈਂ ਬਾਜੀ ਜਿੱਤ ਲਈ ਹੈ, ਉਹ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦਾ ਹੈ। ਗੁਰ ਪ੍ਰਸਾਦੀ ਪਾਰ ਉਤਰੈ। ਪਰ ਜੋ ਮਨੁੱਖ ਗਰੀਬੀ ਸੁਭਾਅ ਵਿੱਚ ਤੁਰਦਾ ਹੈ, ਉਹ ਤਰ ਜਾਂਦਾ ਹੈ। ਉਹ ਆਪਣੇ ਗੁਰੂ ਦੀ ਮਿਹਰ ਨਾਲ ਸੰਸਾਰ ਸਾਗਰ ਤੋਂ ਪਾਰ ਲੰਘ ਜਾਂਦਾ ਹੈ। ਦਾਸ ਕਬੀਰ ਕਹੈ ਸਮਝਾਏ। ਸੇਵਕ ਕਬੀਰ ਸਮਝਾ ਕੇ ਆਖਦਾ ਹੈ ਦੁਨੀਆ ਨੂੰ, ਦੁਨੀਆ ਦੇ ਲੋਕਾਂ ਨੂੰ। ਕੇਵਲ ਰਾਮ ਰਹੋ ਲਿਵ ਲਾਏ। ਕੀ ਕਬੀਰ ਭਗਤ ਜੀ ਸਮਝਾ ਰਹੇ ਹਨ ਸਾਨੂੰ ਕਿ ਸਿਰਫ ਪਰਮਾਤਮਾ ਦੇ ਚਰਨਾਂ ਵਿੱਚ ਮਨ ਜੋੜੀ ਰੱਖੋ, ਕਿਉਂਕਿ ਪਰਮਾਤਮਾ ਦਾ ਨਾਮ ਹੀ ਹੈ ਜੋ ਅੰਤ ਵੇਲੇ ਸਾਥ ਨਿਭਾਉਂਦਾ ਹੈ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਨੁਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੈ ਚਲੈ। ਆਪੋ ਆਪਣੇ ਕਾਰ ਵਿਹਾਰਾਂ ਵਿੱਚ ਵਿਚਰਦੇ ਹੋਏ ਵੀ ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ। ਪਰਮਾਤਮਾ ਦਾ ਨਾਮ ਹਮੇਸ਼ਾ ਜਪਦੇ ਰਹਿਣਾ ਚਾਹੀਦਾ ਹੈ। ਇਹੀ ਹੈ ਮਨੁੱਖਾ ਜੀਵਨ ਦਾ ਲਾਭ। ਜੇ ਪਰਮਾਤਮਾ ਨੇ ਸਾਨੂੰ ਮਨੁੱਖ ਬਣਾ ਕੇ ਧਰਤੀ ਤੇ ਭੇਜਿਆ ਹੈ, ਤਾਂ ਫਿਰ ਪਰਮਾਤਮਾ ਦਾ ਨਾਮ ਜ਼ਰੂਰ ਜਪਣਾ ਚਾਹੀਦਾ ਹੈ। ਦਾਸ ਕਬੀਰ ਕਹੈ ਸਮਝਾਏ, ਕੇਵਲ ਰਾਮ ਰਹੋ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਸੱਠ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਇਕਾਹਠ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।